ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਦਿਨ ਹੈਗਾ ਜੀ ਮੰਗਲਵਾਰ ਪੱਚੀ ਨਵੰਬਰ ਤੇ ਸਵੇਰੇ ਸਾਢੇ ਕੁ ਨੌ ਵਜੇ ਦਾ ਟਾਈਮ ਆ, ਸਵਾ ਨੌ ਸਾਢੇ ਨੌ ਵਜੇ ਦਾ। ਤੇ ਆਪਾਂ ਮੱਝਾਂ ਨਮਾ ਹਟੇ ਤੇ ਹੁਣ ਬਸ ਫਰਸ਼ ਧੋਣੇ ਆ। ਤੇ ਸੋਫੀ ਦੂਰ ਦੂਰ ਫਿਰਦੀ ਆ ਵੀ ਮੈਨੂੰ ਕਿਤੇ ਨਮਾ ਨਾ ਦੇਵੇ, ਬਹੁਤ ਡਰਦੀ ਆ ਇਹ ਪੈਪ ਤੋਂ। ਜੋ ਪੈਪ ਚੱਕ ਲੈਂਦੇ ਆ ਉਹਦੀ ਭੱਜ ਜਾਂਦੀ ਆ। ਤੇ ਇਹਨਾਂ ਖੜੀਆਂ ਚੋਂ ਵੀ ਥਾਂ ਧੋਣਾ ਤਾਂ ਥੋੜ੍ਹਾ ਮੁਸ਼ਕਲ ਹੋ ਜਾਂਦਾ, ਪਰ ਕੀ ਕਰੀਏ ਨਾ, ਸਰਦਾ ਨਹੀਂ। ਇੰਨੀ ਸਫਾਈ ਰੱਖਣੀ ਜ਼ਰੂਰੀ ਹੈ ਬਈ ਇਹਨਾਂ ਥੱਲੇ। ਤੁਹਾਨੂੰ ਪਤਾ ਵੀ ਆਪਾਂ ਨੂੰ ਆਪ ਨੂੰ ਅਕਲ ਕਰਨੀ ਜਿਹੀ ਆਉਣ ਲੱਗ ਜਾਂਦੀ ਆ। ਆ ਹੁਣ ਕਈ ਦਿਨ ਜਦੋਂ ਛੱਪੜ ਦਾ ਪਾਣੀ ਬੰਦ ਕਰਿਆ ਵਾ ਸੀਗਾ ਅਤੇ ਉਦੋਂ ਬਹੁਤ ਔਖਾ ਸੀਗਾ, ਫਿਰ ਵੀ ਮੈਂ ਮਾੜੇ ਮਾੜੇ ਪਾਣੀ ਨਾਲ ਮਸਾਂ ਧੋਇਆ ਕਰਾਂ, ਘੰਟਾ ਲੱਗ ਜਾਇਆ ਕਰੇ ਮੈਨੂੰ, ਸਰਿਆ ਨਾ ਕਰੇ ਪਰ। ਅਤੇ ਆਪਾਂ ਨੂੰ ਭੈਣ ਭਰਾ ਬਹੁਤ ਸਾਰਾ ਪਿਆਰ ਦੇ ਰਹੇ ਆ, ਇਹਦੇ ਲਈ ਬਹੁਤ ਬਹੁਤ ਧੰਨਵਾਦ ਬਈ ਤੁਹਾਡਾ। ਸੋਹਣੇ ਸੋਹਣੇ ਕਮੈਂਟ ਕਰਕੇ ਨਾ ਬਹੁਤ ਜ਼ਿਆਦਾ ਹੌਸਲਾ ਮਿਲਦਾ ਬਈ। ਅਤੇ ਚਲੋ ਬਈ ਹੁਣ ਆਪਾਂ ਇਹ ਥਾਂ ਧੋ ਲਈਏ। ਇੱਧਰ ਅੰਦਰਲੀਆਂ ਨਮਾਤੀਆਂ ਸੀਗੀਆਂ ਪਹਿਲਾਂ, ਅੰਦਰੋਂ ਥਾਂ ਧੋ ਹਟੇ। ਅੱਧਾ ਕੁ ਤਾਂ ਪਹਿਲਾਂ ਸਵੇਰੇ ਹੀ ਧੋ ਦਿੰਦੇ ਆਪਾਂ, ਅਤੇ ਜਿੱਥੇ ਮੱਝਾਂ ਖੜ੍ਹੀਆਂ ਹੁੰਦੀਆਂ ਇਹ ਹੁਣ ਧੋਤਾ। ਉਹ ਬਰਕਤ ਬੈਠੀ ਹੈ, ਆਪਾਂ ਸਵੇਰੇ ਧੋ ਦਿੰਦੇ ਹੁੰਦੇ ਹਾਂ, ਉਦੋਂ ਸੁੱਕ ਜਾਂਦਾ। ਸੋਫੀ ਬਰਕਤ ਨਾਲ ਗੱਲਾਂ ਕਰਦੀ ਫਿਰਦੀ ਆ। ਅਤੇ ਚਲੋ ਬਈ ਆਪਾਂ ਹੁਣ ਬਾਹਰੋਂ ਥਾਂ ਧੋ ਕੇ ਅਤੇ ਫਿਰ ਮਿਲਦੇ ਹਾਂ। ਤੇਲ ਤੂਲ ਲਾਉਣੇ ਇਹਨਾਂ ਦੇ, ਚਾਰ ਪੰਜ ਦਿਨ ਹੋ ਗਏ ਆਪਾਂ ਲਾਇਆ ਨਹੀਂ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਾਂ ਭਾਈ ਡੇਲੀ ਨਹੀਂ ਲਾਉਂਦੇ, ਚਾਰ ਪੰਜ ਦਿਨਾਂ ਤੋਂ ਲਾਉਣੇ ਹੁੰਦੇ ਆ। ਅਤੇ ਬਸ ਹੁਣ ਚਾਰ ਪੰਜ ਦਿਨ ਹੋ ਗਏ ਲਾਇਆ ਨਹੀਂ ਸੀ ਵਿਚਾਰੀਆਂ ਦੇ ਤੇਲ। ਅਤੇ ਚਲੋ ਬਈ ਹੁਣ ਇਹਨਾਂ ਨੂੰ ਨਮਾ ਕੇ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਮਿਲਦੇ ਹਾਂ। ਆਹ ਕੱਟਾ ਜਿਹਾ ਤਾਂ ਨਾ ਸਾਡਾ ਬਹੁਤ ਤੰਗ ਕਰਦਾ ਗਾ, ਇੱਧਰ ਖੜ੍ਹਾ ਹੁੰਦਾ। ਆਹ ਸਾਰੇ ਮੈਟ ਦੇ ਕੋਲ ਇਕੱਠੇ ਕਰੇ ਪਏ ਆ, ਤੋੜੇ ਪਏ ਨੇ, ਤੋੜਿਆਂ ਨੂੰ ਹੀ ਹਰ ਕੇ ਲੋਟ ਕਰਕੇ ਧਰਨਾ ਪੈਂਦਾ ਗਾ। ਚਲੋ ਜੀ ਫਿਰ ਮਿਲਦੇ ਹਾਂ ਆਪਾਂ।
ਲੋ ਬਈ, ਮੱਝਾਂ ਮੈਂ ਨਵਾਤੀਆਂ, ਉਸਨੇ ਕਹਿੰਦੀ ਤੇਲ ਮੈਂ ਲਾਉਂ। ਸਹੀ ਗੱਲ ਆ ਬਈ, ਬੱਚਿਆਂ ਨੂੰ ਵੀ ਇਹਨਾਂ ਕੰਮਾਂ 'ਚ ਆਉਣਾ ਚਾਹੀਦਾ, ਭਾਵੇਂ ਹਨਾ ਲੱਖ ਨੌਕਰੀਆਂ ਮਿਲ ਜਾਣ ਗਾਹਾਂ ਜਾ ਕੇ, ਪਰ ਆਪਦੇ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ, ਜਿਹੜਾ ਆਪਣਾ ਜੱਦੀ ਪੁਸ਼ਤੀ ਕੰਮ ਆ। ਸਮਾਰ ਕੇ ਲਾ ਦੇ ਪੁੱਤ। ਆ ਯਾਰ ਟੁੱਟਿਆ ਵਾ ਇਹ ਨਾ ਕਿਤੇ ਮਰਾ ਲਈ ਹੱਥ 'ਚ, ਇੱਧਰ ਟੁੱਟਿਆ ਜਿਹਾ ਸਿੰਗ ਇਹਦਾ, ਤੇੜ ਪਈ ਵੀ। ਹਾਂ, ਇਹ ਕਹਿੰਦੀ ਅੱਜ ਤੇਲ ਮੈਂ ਲਾਉਂ, ਇਹਨਾਂ ਨੂੰ ਛੁੱਟੀ ਸੀ ਅੱਜ, ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਅੱਜ। ਤੇ ਇੱਕ ਵੀਰੇ ਤੁਸੀਂ ਪੁੱਛਦੇ ਹੁੰਦੇ ਹੋ ਵੀ ਸਰਦਾਰ ਜੀ ਦੇ ਕੇਸ ਦਾ ਕੀ ਬਣਿਆ, ਤੇ ਉਹਨਾਂ ਦੀ ਵੀਰੇ ਦੋ ਮਹੀਨਿਆਂ ਦੇ ਅੱਗੇ ਤਰੀਕ ਪੈ ਗਈ। ਚਲੋ ਜਿੱਥੇ ਇੰਨਾ ਟਾਈਮ ਕੱਢ ਲਿਆ ਹਨਾ, ਦੋ ਮਹੀਨੇ ਹੋਰ ਸਹੀ। ਚਲ ਬਸ ਲੱਗ ਗਿਆ, ਇੱਥੇ ਲਾ ਦੇ। ਹਾਂ, ਮੱਖੀਆਂ ਵੀ ਕੀ ਜਾਂਦੀਆਂ। ਚਲੋ ਬਈ ਹਨਾ, ਜਿਵੇਂ ਆਪਾਂ ਇੱਕ ਵੀ ਰੇਡੂ ਡੇਅਰੀ ਫਾਰਮ ਵਾਲੇ ਵੀਰ ਦੀ ਵੀਡੀਓ ਦੇਣੇ ਹੁੰਦੇ ਆ, ਫੋਲੋ ਕਰਦੇ ਹੁੰਦੇ ਆਪਾਂ ਉਹਨਾਂ ਨੂੰ ਹਰੇਕ ਗੱਲ ਨੂੰ ਉਹਨਾਂ ਦੀ ਨੂੰ। ਤੇ ਉਹ ਵੀਰ ਵੀ ਕਹਿ ਰਿਹਾ ਸੀ ਨਾ ਵੀ ਜ਼ਿੰਦਗੀ ਜਿਵੇਂ ਵੀ ਆ ਨਾ, ਭਾਵੇਂ ਹੱਸ ਕੇ ਕੱਟੋ ਰੋ ਕੇ ਕੱਟੋ, ਕੱਟਣੀ ਪੈਣੀ ਹੈ। ਤੇ ਮਰੂ ਮਰੂ ਕਰੇ ਤੋਂ ਵੀ ਕੁਛ ਨਹੀਂ ਹੁੰਦਾ ਬਈ, ਕਿਉਂਕਿ ਮੈਨੂੰ ਪਤਾ ਵੀ ਕੰਮ ਮੈਂ ਹੀ ਕਰਨਾ। ਰੋਂਦੇ ਹੀ ਬਹੁਤ ਆ ਬਈ, ਹੁਣ ਵੀ ਐਂ ਹੁੰਦਾ ਨਾ ਜਦੋਂ ਕੋਈ ਗੱਲ ਹੋਵੇ ਵੀ ਰੋਣ ਵੀ ਬਹੁਤ ਆਉਂਦਾ, ਪਰ ਕੀ ਕਰੀਏ, ਜਿੱਥੇ ਰੱਬ ਰੱਖੇ ਰਹਿਣਾ ਪੈਂਦਾ। ਪਰਮਾਤਮਾ ਵੀ ਮੇਰਾ ਸਬਰ ਪਰਖਦਾ ਵੀ ਇਹ ਡੋਲਦੀ ਹੈ ਕਿ ਨਹੀਂ ਡੋਲਦੀ। ਪਰ ਚਲੋ ਜੀ, ਐਕਸੈਪਟ your challenge Baba ji, ਆਪਾਂ ਨਹੀਂ ਹਾਰ ਕੇ ਦਿਖਾਉਂਦੇ। ਚਲੋ ਦੋ ਮਹੀਨੇ ਵੀ ਆਏ ਬਈ। ਆ ਮੱਥੇ 'ਚ ਵੀ ਦੇਖ ਇਹਦੇ, ਹਾਂ ਕਿਵੇਂ ਗੰਜ ਪਾ ਲਿਆ ਦੇਖੀ ਨੇ। ਇਹ ਬਹੁਤ ਘਸਾਉਂਦੀ ਹੈ ਬਈ, ਇੱਧਰ ਖੁਰਲੀ ਨਾਲ ਆ ਉੱਧਰ ਮੈਂ ਤੁਹਾਨੂੰ ਦਿਖਾਉਣੀ ਆ ਕੰਧ 'ਚ ਕਿਵੇਂ ਮੋਗਰਾ ਕੱਢਿਆ ਨੇ। ਦੇਖੋ ਭੈਣ ਕੀ ਕੰਧ, ਉਹ ਕਹਿੰਦੇ ਸਾਡੀਆਂ ਚਾਦਰਾਂ ਸਿੱਟੋ ਇੱਧਰ, ਇਹਨਾਂ ਦੀਆਂ ਚਾਦਰਾਂ ਪਾਈਆਂ ਹੋਈਆਂ, ਮੋਗਰਾ ਕੱਢਤਾ ਇਹਨੇ। ਕਹਿੰਦੀ ਬਾਹਰ ਕੱਢੋ, ਅਸੀਂ ਕਿਹਾ ਸੀ ਬਾਹਰ ਨਹੀਂ ਕੱਢਣਾ, ਝੋਟੀ ਕਹਿੰਦੀ ਬਾਹਰ ਕੱਢੋ ਤੁਸੀਂ। ਤੇ ਇਹਦੇ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ। ਫਿਰ ਦੇਖੋ ਬਈ ਇਹਦੇ ਰਾਣੋ ਦੇ ਲਾ ਗਈ ਸੀ ਅੱਧ ਵਿੱਚ, ਅੱਧਾ ਜਿਹਾ ਲਾ ਕੇ ਗਈ ਆ ਇਹਦੇ ਲਾ ਰਾਣੋ ਦੇ।
ਲਾਇਆ ਨਹੀਂ।
ਲਾਇਆ ਨਹੀਂ ਲਾ। ਲਾਡੋ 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 ਹੁਣ ਵੀ ਬਈ ਜੇ ਕਹੇ ਨਾ ਵੀ ਬਹਿ ਜਾ ਮਾੜਾ ਜਿਹਾ ਹੱਥ ਫੇਰ ਕੇ, ਉਹਦੀ ਬਹਿ ਜਾਂਦੀ ਇਹ।
ਤੇ ਫੀਡ ਫਾਰਮੂਲਾ ਪੁੱਛਦੇ ਹੁੰਦੇ ਹੋ ਵੀਰੇ ਤੁਸੀਂ, ਫੀਡ ਆਪਾਂ ਇਹ 'ਚ ਆਪਾਂ ਲਾ ਦਾਂਗੇ ਵੀ ਉਹ ਫੋਟੋ ਲਾ ਦਾਂਗੇ ਬਈ, ਵੀ ਬੋਰਡ ਤੇ ਲਿਖ ਕੇ ਲਿਖਾਉਣੀ ਹੈ ਤਾਂ ਹੁਸਨ ਤੋਂ। ਫੀਡ ਵੀਰੇ ਆਪਾਂ ਵੀ ਘਰੇ ਬਣਾਉਣੇ ਹੁੰਦੇ, ਫੀਡ ਫੀਡ ਵੀਰੇ ਆਪਾਂ ਘਰੇ ਬਣਵਾ ਕੇ ਲਿਆਉਣੇ ਹੁੰਦੇ ਆ। ਤੇ ਬਾਕੀ ਆਪਾਂ ਬਣਾਉਂਦੇ ਹੁੰਦੇ ਹਾਂ ਲੇਟੀ, ਆਪਾਂ ਦੱਸਦੇ ਹੁੰਦੇ ਹਾਂ ਛੋਲਿਆਂ ਦਾ ਛਿਲਕਾ ਤੇ ਵੜੇਵਿਆਂ ਦੀ ਖਲ। ਉਹ ਦੇਖੋ ਮਹੀਨਾ ਹੋ ਗਿਆ ਆਪਣੀ ਫੀਡ ਬਣਾਈ ਨੂੰ, ਫੀਡ ਤਾਂ ਖਤਮ ਹੋ ਗਈ ਤੇ ਛਿਲਕਾ ਤੇ ਉਹ ਬੋਰੀ ਹਜੇ ਜਿਹੜੀ ਇੱਕ ਲਾਈ ਸੀ ਉਹ ਚੱਲੀ ਜਾਂਦੀ ਆ। ਆਪਾਂ ਬਾਹਲਾ ਨਹੀਂ ਪਾਉਂਦੇ, ਚਲੋ ਫੇਰ ਵੀ ਇੰਨੇ ਨਾਲ ਕਬੀਲਦਾਰੀ ਤੁਰੀ ਜਾਂਦੀ ਆ। ਜਿਵੇਂ ਬਾਈ ਰੇਡੂ ਉਹ ਡੇਅਰੀ ਫਾਰਮ ਵਾਲਾ ਉਹ ਵੀਰ ਕਹਿੰਦਾ, ਉਹ ਕਹਿੰਦੇ ਵੀ ਆਈ ਚਲਾਈ ਚੱਲੀ ਜਾਂਦੀ ਆ, ਐ ਨਹੀਂ ਕਹਿੰਦੇ ਵੀ ਆਪਾਂ ਲੱਖਾਂ ਕਰੋੜਾਂ ਜਮ੍ਹਾਂ ਕਰ ਲਏ, ਪਰ ਆਈ ਚਲਾਈ ਜ਼ਰੂਰ ਚੱਲਦੀ ਆ। ਆ ਤੇਰੀ ਫੇਵਰੇਟ ਮੱਝ ਤੇ ਵੀ ਲਾ ਦੇ, ਹੁਸਨੇ ਦੀ ਫੇਵਰੇਟ ਮੱਝ ਦਿਖਾਉਣੇ ਆ ਤੁਹਾਨੂੰ, ਇਹ ਇਹਦੀ ਫੇਵਰੇਟ। ਹਾਂ, ਤੇ ਉਹ ਸੁੱਖੀ ਵੀਰ ਕਹਿੰਦਾ ਸੀ ਤੁਸੀਂ ਭੈਣੇ ਮੱਝਾਂ ਬਾਹਰ ਵੀ ਕੱਢਦਿਆ ਕਰੋ ਅੰਦਰ ਲਗਾ ਨੂੰ। ਬਾਈ ਕੀ ਕਰਗੇ, ਭਿੜਦੀਆਂ ਨੇ। ਇਰਾਦਾ ਸੀਗਾ ਪਹਿਲਾਂ ਇਹਨੂੰ ਵੀ ਕੱਢ ਦਈਏ ਬਾਹਰ, ਤੇ ਆਪਾਂ ਗੋਹਾ ਇੱਥੇ ਨਾਲ ਦੀ ਨਾਲ ਪਾਈ ਜਾਂਦੇ ਰਹਿੰਦੇ ਹਾਂ, ਲਿਬੜਨ ਜਮ੍ਹਾਂ ਨਹੀਂ ਦਿੰਦੇ। ਤੁਹਾਨੂੰ ਪਤਾ ਮੈਂ ਦੱਸਦੀ ਹੁੰਦੀ ਆ ਬਈ ਮੈਨੂੰ ਅਲਕਤ ਬਹੁਤ ਆਉਂਦੀ ਆ। ਦੇਖੋ ਆਹ ਥਾਂ ਧੋਤਾ ਵਾ, ਟਾਈਮ ਹੋ ਗਿਆ ਸਵਾ ਗਿਆਰਾਂ ਦਾ, ਘੰਟਾ ਡੇਢ ਘੰਟਾ ਹੋ ਗਿਆ ਵੀ ਆਹ ਥਾਂ ਧੋਤੇ ਨੂੰ, ਮੱਝਾਂ ਨਵਾਂਗਾ ਨੂੰ। ਤੇ ਚਲੋ ਲਾ ਦੇ, ਇਹ ਤਾਂ ਸਿੰਗ ਹੀ ਹੈ ਨਹੀਂ। ਉਹਦੇ ਪੁੱਤ ਤਾਂ ਲਵਾਇਆ ਸੀ, ਉਹਦੇ ਥੋੜਾ ਜਿਹਾ ਉੱਠਿਆ ਪਿਆ ਸੀ ਤਾਂ ਉਹਦੇ ਲਾ ਦੇ। ਉਹ ਮਾਸੀ ਕੇ ਦੇ, ਮਾਸੀ ਕੇ ਵਾਲੀ ਨਹੀਂ ਹੁਣ ਤਾਂ ਆਪਣੀ ਆ। ਤੇ ਇੱਕ ਆਪਾਂ ਨਾ ਸੱਚ ਫੇਸਬੁੱਕ ਤੇ ਰੀਲ ਪਾਈ ਸੀਗੀ, ਜਿਹੜਾ ਆਪਾਂ ਵੀ ਕੱਖ ਰਲਾਈ ਜਾਂਦੇ ਸੀਗੇ, ਤੇ ਉਹ ਨਾ ਮਤਲਬ ਕਿ ਇੰਨੀ ਜ਼ਿਆਦਾ ਲਾਈਕ ਕਰੀ ਭੈਣ ਭਰਾਵਾਂ ਨੇ, ਇੰਨਾ ਜ਼ਿਆਦਾ ਪਿਆਰ ਦਿੱਤਾ ਨਾ ਹੱਦੋਂ ਵੱਧ। ਤੇ ਧੰਨਵਾਦ ਬਈ ਉਹਨਾਂ ਭੈਣ ਭਰਾਵਾਂ ਦਾ। ਉਹ ਵੀ ਹੈ ਨਾ ਇਸ ਲਈ ਵੀ ਲੋਕ ਹਜੇ ਵੀ ਚੰਗੀਆਂ ਚੀਜ਼ਾਂ ਦੇਖਣਾ ਪਸੰਦ ਕਰਦੇ ਆ। ਧੰਨਵਾਦ, ਧੰਨਵਾਦ ਬਈ ਬਹੁਤ ਬਹੁਤ ਤੁਹਾਡਾ। ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ ਵੀਰੇ ਪ੍ਰਭਜੋਤ ਸਿੱਧੂ ਬੇਟੇ ਦੇ ਨਾਮ ਤੇ, ਇਹ ਹੈਗਾ Husan Sidhu ਬੇਟੀ ਦੇ ਨਾਮ ਤੇ। ਆਪਣਾ ਹਜੇ ਤੱਕ ਕੋਈ ਵਜੂਦ ਨਹੀਂ।
ਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤੇ ਇੱਕ ਗੱਲ ਹੋਰ ਬਈ, ਆਪਾਂ ਜਿਹੜੀ ਆਪਾਂ ਲਾਈਵ ਚੁਆਈ ਕਰਾਈ ਸੀਗੀ ਤੇ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ, ਉਹ ਪੁੱਛਦੇ ਸੀ, ਕਹਿੰਦੇ ਜੇ ਕੋਈ ਉਹਨਾਂ ਦੇ ਕੱਟੀ ਵਿਕਾਊ ਹੈਗੀ ਆ ਤਾਂ ਆਪਾਂ ਲੈ ਲਾਂਗੇ। ਤੇ ਹੈਗੀ ਆ ਵੀਰੇ ਉਹਨਾਂ ਦੇ ਇੱਕ ਕੱਟੀ, ਆਪਾਂ ਪੁੱਛਿਆ ਸੀ ਉਹਨਾਂ ਨੂੰ, ਉਹ ਕਹਿੰਦੇ ਆ ਵੀ ਹਾਂ ਸੇਲ ਕਰ ਦਾਂਗੇ। ਇਸੇ ਮੱਝ ਦੀ ਆ ਪਹਿਲਾਂ ਵਾਲੀ ਕੱਟੀ, ਨਹੀਂ ਇਸੇ ਦੀ ਨਹੀਂ, ਸੌਰੀ, ਇੱਕ ਪਹਿਲਾਂ ਸੂਈ ਆ ਉਹਨਾਂ ਦੇ, ਉਹ ਮੱਝ ਦੀ ਪਹਿਲਾਂ ਵਾਲੀ ਕੱਟੀ ਹੈਗੀ ਆ, ਸਾਲ ਕੁ ਦੀ ਆ। ਤੇ ਜੇ ਕਿਸੇ ਭੈਣ ਭਰਾ ਨੇ ਲੈਣੀ ਹੋਈ ਤਾਂ ਕਮੈਂਟ ਜ਼ਰੂਰ ਕਰਿਓ। ਪਹਿਲ ਉਹ ਭੈਣ ਨੂੰ ਆ ਜਿਹੜੀ ਨੇ ਮੈਨੂੰ ਕਮੈਂਟ ਕਰਕੇ ਪੁੱਛਿਆ ਸੀਗਾ ਵੀ ਉਹਨਾਂ ਦੇ ਕੱਟੀ ਪੁੱਛਿਓ ਹੈਗੀ ਹੈ ਕੋਈ, ਜਿਹੜੀ ਆਪਾਂ ਲਾਈਵ ਚੁਆਈ ਕਰਾਈ ਸੀ, ਸਵਾ ਵੀਹ ਕਿੱਲੋ ਦੁੱਧ ਹੋਇਆ ਸੀ ਉਹਦਾ ਮੱਝ ਦਾ। ਬਹੁਤ ਚੰਗੀ ਮੱਝ ਆ, ਸਾਰੇ ਹੀ ਵੈਸੇ ਬਹੁਤ ਚੰਗੇ ਪਸ਼ੂ ਆ ਉਹਨਾਂ ਦੇ ਘਰੇ। ਤੇ ਆਪਾਂ ਕੱਟੀ ਦੀ ਵੀਡੀਓ ਮੰਗਵਾ ਕੇ ਪਾ ਦਾਂਗੇ ਚੈਨਲ ਤੇ, ਜੇ ਕਿਸੇ ਵੀਰ ਨੇ ਲੈਣੀ ਆ ਤਾਂ ਕਮੈਂਟ ਜ਼ਰੂਰ ਕਰਿਓ। ਤੇ ਚਲੋ ਬਈ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਲੇਟੀ ਆਪਾਂ ਐ ਰਹਿਣ ਦਿੰਦੇ ਆ ਬਈ ਸਾਰੀਆਂ ਮੱਝਾਂ ਦੀ। ਚਲੋ ਜੀ, ਬਾਏ।